ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana HULCHAL NEWS। ਅੱਜ ਸਾਡੇ ਧਿਆਨ ਦੇ ਵਿੱਚ ਦੁਕਾਨਦਾਰਾਂ ਨੇ ਇੱਕ ਮਸਲਾ ਲਿਆਂਦਾ ਹੈ। ਮਸਲਾ ਇਹ ਹੈ ਕਿ ਵੀ ਤਹਿਸੀਲ ਰੋਡ ਦੇ ਐਸਡੀਐਮ ਦਫ਼ਤਰ ਦੇ ਸਾਹਮਣੇ ਇੱਕ ਬਿਜਲੀ ਦਾ ਖੰਭਾ ਲੱਗਿਆ ਹੋਇਆ ਹੈ, ਜੋ ਬਹੁਤ ਹੀ ਟੇਢੀ ਹਾਲਤ ਦੇ ਵਿੱਚ ਹੈ ਤੇ ਜੇ ਉਸ ਦੀਆਂ ਤਾਰਾਂ ਦੀ ਗੱਲ ਕੀਤੀ ਜਾਵੇ ਤਾਂ ਤਾਰਾਂ ਵੀ ਉਸ ਦੀਆਂ ਬਹੁਤ ਨੀਵੀਆਂ ਹਨ। ਇਹ ਕਹਿਣਾ ਹੈ ਮਾਰਕੀਟ ਦੇ ਦੁਕਾਨਦਾਰਾਂ ਦਾ ਤੇ ਅਸੀਂ ਕੈਮਰਾਮੈਨ ਨੂੰ ਵੀ ਕਹਾਂਗੇ ਕਿ ਵੀ ਉਹ ਤਾਰਾਂ ਦਿਖਾਣ ਨੀਵੀਆਂ ਜੀਆਂ। ਤੇ ਇੱਥੋਂ ਸਵੇਰੇ ਮਿੰਨੀ ਬੱਸਾਂ ਵੀ ਲੰਘਦੀਆਂ ਹਨ ਸਵੇਰੇ ਸ਼ਾਮ ਨੂੰ, ਤੇ ਉਹ ਬੱਸਾਂ ਦੇ ਉੱਪਰ ਸਵਾਰੀ ਬੈਠੀ ਹੁੰਦੀ ਹੈ ਤੇ ਕਿਸੇ ਵੀ ਸਮੇਂ ਉਹ ਸਵਾਰੀਆਂ ਨਾਲ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਵੱਡਾ ਹਾਦਸਾ ਵਾਪਰ ਸਕਦਾ ਹੈ। ਸਾਡੇ ਕਹਿਣ ਦਾ ਔਰ ਸਾਡੇ ਚੈਨਲ ਦਾ ਇਹੀ ਮਕਸਦ ਹੈ ਤੇ ਮਸਲੇ ਨੂੰ ਹੱਲ ਕਰਾਉਣਾ ਕਿ ਵੀ Samana HULCHAL NEWS ਰਾਹੀਂ ਇਹਨੂੰ ਜਿਹੜੀ ਖੰਭੇ ਦੀਆਂ ਤਾਰਾਂ ਨੇ ਇਹਨੂੰ ਉੱਚਾ ਕੀਤਾ ਜਾਵੇ ਤੇ ਜਿਹੜਾ ਖੰਭਾ ਟੇਢਾ ਹੈ, ਅਸੀਂ ਕੈਮਰਾਮੈਨ ਨੂੰ ਦਿਖਾਵਾਂਗੇ ਕਿ ਦੁਕਾਨਦਾਰਾਂ ਦੇ ਅੱਗੇ ਦਿਖਾਇਆ ਕਿ ਖੰਭਾ ਬਹੁਤ ਹੀ ਟੇਢੀ ਹਾਲਤ ਦੇ ਵਿੱਚ ਹੈ, ਕਿਸੇ ਵੀ ਸਮੇਂ ਉਸ ਦੇ ਨਾਲ ਹਾਦਸਾ ਵਾਪਰ ਸਕਦਾ ਹੈ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਇਹ ਹੈ ਉਹ ਖੰਭਾ ਤਹਿਸੀਲ ਰੋਡ ਤੇ ਜੋ ਬਹੁਤ ਹੀ ਟੇਢਾ ਹੋਇਆ ਹੋਇਆ ਤੇ ਕਿਸੇ ਵੀ ਟਾਈਮ ਵੱਡੇ ਹਾਦਸੇ ਨੂੰ ਅੰਜਾਮ ਦੇ ਸਕਦਾ ਹੈ। ਇਸ ਖੰਭੇ ਦੇ ਨਾਲ ਜੋ ਲੱਗੀਆਂ ਤਾਰਾਂ ਹਨ, ਤੁਸੀਂ ਦੇਖ ਸਕਦੇ ਹੋ ਸੜਕ ਤੋਂ ਕੁਛ ਹੀ ਉਚਾਈ ਤੇ ਹਨ। ਕਿਸੇ ਵੀ ਸਮੇਂ ਜੋ ਗੱਡੀ ਉਸ ਦੇ ਨਾਲ ਜਾਂ ਕੋਈ ਵੀ ਵਹੀਕਲ ਉਹਦੇ ਨਾਲ ਟੱਚ ਹੋਣ ਤੇ ਭਾਰੀ ਜਾਨੀ ਮਾਲੀ ਨੁਕਸਾਨ ਵਾਪਰ ਸਕਦਾ ਹੈ। ਇਸ ਲਈ ਮਾਰਕੀਟ ਦੇ ਦੁਕਾਨਦਾਰਾਂ ਨੇ ਆਖਿਆ ਕਿ ਇਸ ਦੀਆਂ ਤਾਰਾਂ ਵੀ ਉੱਚੀਆਂ ਕੀਤੀਆਂ ਜਾਣ ਤੇ ਜੋ ਖੰਭਾ ਟੇਢਾ ਹੈ, ਬਹੁਤ ਹੀ ਟੇਢਾ ਲੱਗਾ ਹੋਇਆ ਹੈ, ਤੇ ਇਸ ਨੂੰ ਵੀ ਸਿੱਧਾ ਕਰਵਾ ਕੇ ਲਵਾਇਆ ਜਾਵੇ ਤਾਂ ਜੋ ਕੋਈ ਅਣਸੁਖਾਵੀ ਜਾਨੀ ਮਾਲੀ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਕੋਈ ਘਟਨਾ ਨਾ ਵਾਪਰ ਸਕੇ। ਇਹ ਹੈ ਤਹਿਸੀਲ ਰੋਡ ਤੇ ਖੰਭਾ, ਐਸਡੀਐਮ ਦਫ਼ਤਰ ਦੀ ਕੁਛ ਹੀ ਦੂਰੀ ਤੋਂ। ਦੁਕਾਨਦਾਰਾਂ ਨੇ ਪਾਵਰਕੌਮ ਦੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਕਿ ਇਸ ਨੂੰ ਉੱਚਾ ਕੀਤਾ ਜਾਵੇ ਤੇ ਜਿਹੜੀਆਂ ਇਹਦੀਆਂ ਢਿੱਲੀਆਂ ਤਾਰਾਂ ਹਨ ਇਹ ਵੀ ਉੱਚੀਆਂ ਕੀਤੀਆਂ ਜਾਣ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਹਾਂਜੀ ਬਾਈ ਜੀ, ਤੁਹਾਡਾ ਨਾਮ?
ਰਾਜ ਕੁਮਾਰ ਜੀ।
ਹਾਂਜੀ ਰਾਜਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਬਿਜਲੀ ਦਾ ਖੰਭਾ ਟੇਢਾ ਹੈ ਤੇ ਨੀਵੀਂ ਹੈ, ਜੇ ਕਿਸੇ ਵੀ ਸਮੇਂ ਇਹਦਾ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ?
ਇਹ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਅਸੀਂ ਕਿੰਨੀ ਵਾਰ ਕਹਿ ਚੁੱਕੇ ਕਿ ਆਪਣੇ ਖੰਭੇ ਸਿੱਧੇ ਕਰੋ, ਤਾਰ ਠੀਕ ਕਰੋ। ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਇੱਕ ਵਾਰੀ ਖੰਭਾ ਖੜ੍ਹਾ ਕਰਨ ਦੀ ਹੈ, ਉਸ ਤੋਂ ਸਾਡੀ ਜ਼ਿੰਮੇਵਾਰੀ ਹੈ ਨਹੀਂ। ਇਸ ਤੋਂ ਬਾਅਦ ਪ੍ਰਾਈਵੇਟ ਠੇਕੇਦਾਰ ਇਹਨੂੰ ਠੀਕ ਕਰੇ ਨਾ ਕਰੇ, ਸਾਡਾ ਕੋਈ ਲੈਣ ਦੇਣ ਨਹੀਂ ਹੈਗਾ।
ਇਹ ਕਹਿਣਾ ਬਿਜਲੀ ਬੋਰਡ ਦੇ ਮੁਲਾਜ਼ਮਾਂ ਦਾ ਸੀਗਾ ਕਿ ਠੇਕੇਦਾਰ ਦਾ?
ਹਾਂਜੀ, ਇਹ ਜਿਹੜੇ ਉਰੇ ਮੁਲਾਜ਼ਮ ਆਏ ਤੇ ਉਹ ਕਹਿ ਕੇ ਗਏ ਨੇ ਗੱਲ ਜੀ ਇਹ।
ਓਕੇ, ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਅਸੀਂ ਸਿਰਫ ਇੱਕ ਵਾਰੀ ਖੰਭਾ ਖੜ੍ਹਾ ਕਰਨਾ ਜੀ, ਉਸ ਤੋਂ ਬਾਅਦ ਕੋਈ ਟੇਢਾ ਵਿੰਗਾ ਹੁੰਦਾ ਤਾਂ ਉਹ ਪ੍ਰਾਈਵੇਟ ਠੇਕੇਦਾਰ ਖੜ੍ਹਾ ਕਰਨਗੇ।
ਨਹੀਂ ਤੁਹਾਨੇ ਮਾਰਕੀਟ ਦੇ ਦੁਕਾਨਦਾਰਾਂ ਨੇ ਕਿਹਾ ਨਹੀਂ ਕਿ ਵੀ ਜਨਾਬ ਇਹਦਾ ਖੰਭਾ ਜਿਹੜਾ ਟੇਢਾ ਲਾਇਆ ਜਾ ਰਿਹਾ, ਕਿਸੇ ਵੀ ਸਮੇਂ ਗਿਰ ਸਕਦਾ ਹੈ?
ਸਾਡਾ ਕੋਈ ਲੈਣ ਦੇਣ ਨਹੀਂ। ਕਿਹਾ ਤੀ ਉਹ ਕੋਈ ਗੌਰ ਨਹੀਂ ਕਰਦੇ ਇਹਦੇ ਵਿੱਚ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਗੋਵਿੰਦਾ ਜੀ।
ਗੋਬਿੰਦਾ ਬਾਈ ਜੀ, ਕੀ ਮਾਮਲਾ ਇਹ ਜਿਹੜਾ ਕਿ ਵੀ ਤੁਸੀਂ ਦੱਸਿਆ ਕਿ ਵੀ ਇਹ ਤਾਰਾਂ ਦਾ ਕੋਈ ਢਿੱਲੀਆਂ ਤਾਰਾਂ ਨੇ?
ਇਹ ਜੀ ਉਰੇ ਪਹਿਲਾਂ ਆਹ ਉੱਪਰੋਂ ਸਫੇਦਾ ਗਿਰਿਆ, ਤਾਰਾਂ ਢਿੱਲੀਆਂ ਹੋ ਗਈਆਂ। ਇਹਨਾਂ ਨੂੰ ਕਿੰਨੀ ਵਾਰੀ ਕਹਿ ਤਾ ਵੀ ਇਹ ਤਾਰਾਂ ਕੱਸ ਜੋ, ਇਹ ਕੱਸ ਕੇ ਨਹੀਂ ਜਾਂਦੇ ਜੀ। ਹੁਣ ਵਿੱਚੋਂ ਆਏ ਦੀ ਅਸੀਂ ਕਿਹਾ ਵੀ ਆਹ ਖੰਭੇ ਦੇਖੋ ਬਰਸਾਤਾਂ ਨਾਲ ਟੇਢੇ ਹੋ ਰਹੇ ਨੇ। ਇਹ ਕਹਿੰਦੇ ਜੀ ਇਹ ਅਸੀਂ ਨਹੀਂ ਕਰ ਸਕਦੇ, ਅਸੀਂ ਇੱਕ ਵਾਰੀ ਖੰਭਾ ਖੜਾ ਕਰਨਾ ਅਸੀਂ ਕਰਤਾ, ਹੁਣ ਇਹ ਪ੍ਰਾਈਵੇਟ ਠੇਕੇਦਾਰਾਂ ਦਾ ਕੰਮ ਹੈ।
ਕੋਈ ਸੀਨੀਅਰ ਅਧਿਕਾਰੀਆਂ ਤੱਕ ਵੀ ਇਹ ਗੱਲ ਪਹੁੰਚਾਈ ਕਿ ਨਹੀਂ?
ਇਹ ਹਜੇ ਤੱਕ ਤਾਂ ਪਹੁੰਚਾਈ ਨਹੀਂ। ਉੱਦਣ ਆਇਆ ਦੀ ਇੱਕ ਜੇਈ ਆਇਆ ਦੀ ਜੀ, ਉਹਨੂੰ ਆਖਿਆ ਦੀ।
ਕੀ ਕਹਿੰਦੇ?
ਉਹ ਕਹਿੰਦੇ ਵੀ ਸਾਡਾ ਕੰਮ ਨਹੀਂ, ਅਸੀਂ ਤਾਂ ਇੱਕ ਵਾਰੀ ਖੰਭਾ ਖੜਾ ਕਰਨਾ ਸੀ, ਕਰਤਾ। ਉਸ ਤੋਂ ਬਾਅਦ ਇਹ ਜਈ ਦਾ ਹੁਣ ਉਹਨਾਂ ਦਾ ਪ੍ਰਾਈਵੇਟ ਠੇਕੇਦਾਰਾਂ ਦਾ ਕੰਮ ਹੈ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਸੁਖਦੇਵ ਜੀ।
ਸੁਖਦੇਵ ਜੀ, ਕੀ ਮਾਮਲਾ ਇਹ ਜਿਹੜਾ ਤੁਸੀਂ ਤਾਰਾਂ ਬਾਰੇ ਕੋਈ ਕਹਿ ਰਹੇ ਸੀਗੇ?
ਤਾਰਾਂ ਸਰ ਦੇਖੋ, ਗੱਡੀਆਂ ਵੀ ਲੰਘਦੀਆਂ ਨੇ, ਬੱਸਾਂ ਵੀ ਲੰਘਦੀਆਂ ਨੇ, ਵੀ ਦਿੱਕਤ ਆਉਂਦੀ ਹੈ, ਕਿਸੇ ਦਾ ਧਿਆਨ ਪੈਂਦਾ ਨਹੀਂ ਪੈਂਦਾ। ਕਈ ਵਾਰੀ ਪਟਾਕੇ ਪੈ ਚੁੱਕੇ ਨੇ। ਵੀ ਇਹ ਸਾਡੀ ਇਹੀ ਬੇਨਤੀ ਹੈ ਵੀ ਇਹਨੂੰ ਠੀਕ ਕੀਤਾ ਜਾਵੇ, ਤਾਂ ਬਾਹਰ ਨੁਕਸਾਨ ਕਿਸੇ ਦਾ ਵੀ ਹੋ ਸਕਦਾ ਹੈ। ਪਬਲਿਕ ਲੰਘਦੀ ਹੈ ਤੋਂ ਕਿਸੇ ਦੇ ਉੱਪਰ ਗਿਰ ਵੀ ਸਕਦਾ ਹੈ, ਮੀਂਹ ਕਣੀ ਵੀ ਆਉਂਦਾ ਹੈ। ਤਾਂ ਬਸ ਇਹੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਵੀ ਇਹਨੂੰ ਠੀਕ ਕੀਤਾ ਜਾਵੇ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਤਾਰਾਂ ਨੀਵੀਆਂ ਨੇ?
ਇਹ ਤਾਰਾਂ ਨੀਵੀਆਂ ਨੇ, ਮੇਰੇ ਖਿਆਲ 15 ਫੁੱਟ ਦੀ ਉਚਾਈ ਤੇ ਨੇ। ਜਿਹੜੀ ਗੱਲ ਹੈ, ਜਿਵੇਂ ਮਿੰਨੀ ਬੱਸਾਂ ਲੰਘਦੀਆਂ ਨੇ, ਉੱਪਰ ਸਵਾਰੀਆਂ ਸਵੂਰੀਆਂ ਬੈਠੇ ਹੁੰਦੇ ਨੇ, ਕਈ ਵਾਰ ਕਦੇ ਵੀ ਹਾਦਸਾ ਵਾਪਰ ਸਕਦਾ ਹੈ। ਜਿਵੇਂ ਟਰੱਕ ਟਰੁੱਕ ਲੰਘਦੇ ਨੇ, ਕਾਫੀ ਵਾਰੀ ਇੱਥੇ ਪਟਾਕੇ ਪੈ ਚੁੱਕੇ ਨੇ। ਜਿਵੇਂ ਜੇਸੀਬੀ ਲੰਘਦੇ ਨੇ, ਬਹੁਤ ਵਾਰ ਬਚਾਅ ਹੋ ਚੁੱਕਿਆ। ਜਿਹੜੀ ਗੱਲ ਹੈ, ਕਦੇ ਵੀ ਨੁਕਸਾਨ ਹੋ ਸਕਦਾ ਕਿਸੇ ਚੀਜ਼ ਦਾ।
ਤੇ ਸੀਨੀਅਰ ਅਧਿਕਾਰੀਆਂ ਤੱਕ ਕੋਈ ਇਹ ਗੱਲ ਪਹੁੰਚਾਈ ਹੈ?
ਹਾਂ, ਆਏ ਸੀ, ਜੋ ਹੁਣ ਤਾਰਾਂ ਖੰਭੇ ਲਾ ਕੇ ਗਏ ਨੇ, ਉਹਨਾਂ ਨੂੰ ਕਿਹਾ ਸੀ। ਉਹ ਕਹਿੰਦੇ ਵੀ ਪ੍ਰਾਈਵੇਟ ਠੇਕੇਦਾਰ ਦੀ ਜ਼ਿੰਮੇਵਾਰੀ ਹੈ, ਸਾਡਾ ਖੰਭਾ ਖੜ੍ਹੇ ਕਰਨ ਦੀ ਜ਼ਿੰਮੇਵਾਰੀ, ਉਸ ਤੋਂ ਬਾਅਦ ਉਹਨਾਂ ਦੀ ਜ਼ਿੰਮੇਵਾਰੀ ਹੈ ਜੀ ਪ੍ਰਾਈਵੇਟ।
ਹਾਂਜੀ, ਤੁਹਾਡਾ ਨਾਮ ਜੀ?
ਪ੍ਰਦੀਪ ਕੁਮਾਰ ਜੀ।
ਪ੍ਰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਖੰਭੇ ਬਾਰੇ ਜਾਂ ਤਾਰਾਂ ਬਾਰੇ ਜਿਹੜਾ ਨੀਵਾਂ ਹੈ, ਤੁਹਾਡੇ ਦੁਕਾਨਾਂ ਦੇ ਨਾਲ ਹੀ ਹੈ ਇਹ?
ਤਕਰੀਬਨ 15 ਦਿਨ 20 ਦਿਨ ਹੋ ਗਏ, ਪਹਿਲਾਂ ਵੀ ਕਹਿੰਦੇ ਰਹੇ ਹਾਂ। ਟਰੱਕ ਲੰਘਦੇ ਨੇ ਇੱਥੋਂ ਤੇ ਆਪਣੇ ਜੇਸੀਬੀ ਲੰਘਦੇ ਨੇ, ਰੋਜ਼ ਹੀ ਪਟਾਕੇ ਵੱਜਦੇ ਨੇ। ਤਾਰਾਂ ਆਪਸ ਵਿੱਚ ਜੁੜਦੀਆਂ ਨੇ, ਇਹ ਨਹੀਂ ਪਤਾ ਕਿਸੇ ਦੇ ਕੋਈ ਨਫਾ ਨੁਕਸਾਨ ਵੀ ਹੋ ਸਕਦਾ। ਖੰਭਾ ਜੂੰ ਜੂੰ ਟੇਢਾ ਆਈ ਜਾਂਦਾ। ਕੱਲ੍ਹ ਪਰਸੋਂ ਦਰਖਤ ਵੱਢਣ ਆਏ, ਉਹਨਾਂ ਹੀ ਸਪੈਸ਼ਲ ਕਿਹਾ ਸੀ, ਆਹ ਉੱਧਰ ਟਰਾਂਸਫਾਰਮ ਲੱਗੇ ਵੀ ਆਹ ਕੰਮ ਲਾਜ਼ਮੀ ਕਰਕੇ ਜਾਓ। ਕਹਿੰਦੇ ਇਹ ਤਾਂ ਸਾਡੀ ਜ਼ਿੰਮੇਵਾਰੀ ਹੈ, ਖੰਭਾ ਟੇਢਾ ਜਿਹੜੇ ਆਣਗੇ ਉਹੀ ਕਰਨਗੇ ਕਹਿੰਦੇ।
ਯਾਨੀ ਇਹ ਜਿਹੜਾ ਖੰਭਾ ਲੱਗਿਆ ਹੋਇਆ ਦਿਨੋਂ ਦਿਨ ਟੇਢਾ ਹੋਈ ਜਾਂਦਾ, ਹੋਰ ਜ਼ਿਆਦਾ ਹੋਈ ਜਾਂਦਾ ਇਹ।
ਪਤਾ ਨਫਾ ਨੁਕਸਾਨ ਕਦ ਹੋ ਜਾਏ ਜੀ, ਕੋਈ ਪਤਾ ਨਹੀਂ। ਪਹਿਲਾਂ ਇੱਕ ਦਰਖਤ ਗਿਰ ਗਿਆ, ਤਾਰਾਂ ਨੀਵੀਆਂ ਹੋਈਆਂ, ਖੰਭਾ ਟੇਢਾ ਹੋਈ ਜਾਂਦਾ। ਹੁਣ ਇਹ ਨਹੀਂ ਪਤਾ ਕੋਈ ਜੇਸੀਬੀ ਨਾਲ ਲੱਗੇ, ਨਾਲ ਦੀਆਂ ਖੰਭਾ ਥੱਲੇ ਆਵੇ, ਕੋਈ ਨਫਾ ਨੁਕਸਾਨ ਹੋ ਸਕਦਾ ਕੱਲ੍ਹ।